ਸੋ ਮਨਮੋਹਣ ਢਿੱਲੋਂ ਲਿਖਦੇ ਨੇ ਕਿ ਕੁਝ ਦਿਨ ਪਹਿਲਾਂ ਮੇਰਾ ਇੱਕ ਦੋਸਤ ਮੈਨੂੰ ਮਿਲਣ ਆਇਆ ਤਾਂ ਮੈਨੂੰ ਇਹ ਖੁਸ਼ਖਬਰੀ ਦਿੱਤੀ ਕਿ ਉਹਨੇ PhD ਕਰ ਲਈ ਹੈ ਅਤੇ ਉਸ ਨੂੰ ਡਿਗਰੀ ਵੀ ਮਿਲ ਗਈ ਹੈ। ਮੈਂ ਕਦੇ ਉਸ ਯੂਨੀਵਰਸਿਟੀ ਦਾ ਨਾਂ ਹੀ ਨਹੀਂ ਸੀ ਸੁਣਿਆ। ਕੁਝ ਦੇਰ ਬਾਅਦ ਉਹ ਹੱਸਦਿਆਂ ਦੱਸਣ ਲੱਗਾ ਕਿ ਉਹਨੇ ਆਪ ਤਾਂ ਕੁਝ ਵੀ ਨਹੀਂ ਕੀਤਾ, ਬਸ ਪੈਸੇ ਹੀ ਦਿੱਤੇ ਨੇ, ਡਿਗਰੀ ਘਰ ਪਹੁੰਚ ਗਈ ਹੈ। ਦੇ ਮਾਹਰਾਂ ਵੱਲੋਂ ਰੱਦ ਕੀਤੇ ਗਏ PhD thesis ਦਾ ਨਾਂ ਬਦਲ ਕੇ ਦੁਬਾਰਾ ਕੇਸ ਭੇਜ ਕੇ ਮਾਹਰਾਂ ਤੱਕ ਪਹੁੰਚ ਕਰਕੇ ਯੂਨੀਵਰਸਿਟੀਆਂ ਵੱਲੋਂ ਛਪਦੇ ਖੁਦ ਵੇਖੇ ਹਨ। ਇੱਥੇ ਵਿਦੇਸ਼ਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਡਿਗਰੀਆਂ ਮਿਲ ਰਹੀਆਂ ਨੇ। ਪਹਿਲਾਂ ਤਾਂ ਦੱਸਦੇ ਹੁੰਦੇ ਸੀ ਕਿ 20-30 ਹਜ਼ਾਰ ਡਾਲਰ ਦੀ ਡਿਗਰੀ ਮਿਲਦੀ ਹੈ, ਪਰ ਹੁਣ ਤਾਂ ਲੋਕੀ ਕਹਿਣ ਲੱਗੇ ਕਿ 800 ਤੋਂ ਲੈ ਕੇ 1000 ਡਾਲਰ ਤੱਕ ਵੀ ਇਹਦਾ ਪ੍ਰਬੰਧ ਕੀਤਾ ਜਾ ਸਕਦਾ ਹੈ। Punjab 24x7 TV ਦੇ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਮਨਮੋਹਣ ਢਿੱਲੋਂ ਹੋਰਾਂ ਦਾ ਲਿਖਿਆ ਹੋਇਆ, ਸੀਨੀਅਰ ਪੱਤਰਕਾਰ ਨੇ, ਮਿੱਤਰ ਨੇ ਆਪਣੇ, ਉਹਨਾਂ ਦਾ ਲਿਖਿਆ ਹੋਇਆ ਇਹ ਲੇਖ ਅਕਾਦਮਿਕ ਭਰਿਸ਼ਟਾਚਾਰ ਇੱਕ ਕੌੜੀ ਸੱਚਾਈ। ਮੈਂ ਮਨਮੋਹਣ ਢਿੱਲੋਂ ਬਾਰੇ ਦੱਸ ਦਿਆਂ ਕਿ ਉਹ ਯੂਨੀਵਰਸਿਟੀ 'ਚ ਲੰਮਾ ਸਮਾਂ ਮੁਲਾਜ਼ਮ ਰਹੇ ਨੇ ਤੇ ਨਾਲ ਦੀ ਨਾਲ ਉਹ ਪੱਤਰਕਾਰੀ ਦੇ ਤੌਰ ਤੇ ਵੀ ਚੋਖਾ ਕੰਮ ਕਰਦੇ ਨੇ ਤੇ Punjab ਦੇ ਇੱਕ ਮਹੱਤਵਪੂਰਨ ਅਖਬਾਰ ਟ੍ਰਿਬਿਊਨ ਨਾਲ ਉਹ ਲਗਾਤਾਰ ਜੁੜੇ ਰਹੇ ਨੇ। ਸੋ ਅੱਜ ਕੱਲ੍ਹ ਜਿਹੜਾ ਅਕਾਦਮਿਕ ਭਰਿਸ਼ਟਾਚਾਰ ਆ, ਉਹ ਸਾਡੇ ਬੁੱਧੀ ਜੀਵੀਆਂ ਦੇ ਸਾਹਮਣੇ ਇੱਕ ਬੜਾ ਵੱਡਾ ਮਸਲਾ ਬਣ ਕੇ ਖੜ੍ਹਾ ਹੋ ਰਿਹਾ। ਇਹਦੇ ਉੱਤੇ ਮੈਂ ਆਪਣਾ ਲਿਖਿਆ ਲੇਖ ਵੀ ਇੱਕ ਸਾਂਝਾ ਕੀਤਾ ਸੀ ਤੇ ਇਸ ਤੋਂ ਇਲਾਵਾ ਜਿਹੜੇ ਬੁੱਧ ਸਿੰਘ ਨੀਲੋ ਹੋਰੀਂ ਨੇ, ਉਹਨਾਂ ਨੇ ਵੀ ਕਾਫੀ ਸਾਰਾ ਕੰਮ ਕੀਤਾ ਤੇ ਕਾਫੀ ਸਾਰੀਆਂ ਚੀਜ਼ਾਂ ਨੂੰ ਸਾਹਮਣੇ ਲਿਆਂਦਾ। ਇਸੇ ਹੀ ਲੜੀ 'ਚ ਅਸੀਂ ਮਨਮੋਹਣ ਢਿੱਲੋਂ ਹੋਰਾਂ ਦਾ ਲਿਖਿਆ ਲੇਖ ਜਿਹੜਾ ਆ, ਉਹ ਪੇਸ਼ ਕਰਨ ਲੱਗੇ ਆ ਤੇ ਇਹਦੇ ਵਿੱਚ ਅਸੀਂ ਜਿਹੜਾ ਬੁੱਧ ਸਿੰਘ ਨੀਲੋ ਹੋਰਾਂ ਦਾ ਕੀਤਾ ਹੋਇਆ ਲੇਖ ਹੈ, ਉਹਦਾ ਲਿੰਕ ਅਤੇ ਮੇਰਾ ਆਪਣਾ Harjit Singh Gill ਵੱਲੋਂ ਲਿਖਿਆ ਹੋਇਆ ਲੇਖ, ਜਿਹੜੀਆਂ ਪੰਜਾਬੀ ਵਿਸ਼ਵ ਕਾਨਫਰੰਸਾਂ ਹੁੰਦੀਆਂ ਨੇ ਉਹਦੀ ਆੜ ਵਿੱਚ ਜਿਸ ਤਰ੍ਹਾਂ ਡਿਗਰੀਆਂ ਦਾ ਧੰਦਾ ਚੱਲ ਰਿਹਾ, ਉਹ ਵਾਲਾ ਲਿੰਕ ਵੀ ਹੇਠਾਂ ਦੇ ਰਹੇ ਹਾਂ। ਤੁਸੀਂ ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੋਵੇ ਤੇ ਉਹਨਾਂ ਦੋਨਾਂ ਲਿੰਕ ਨੂੰ ਖੋਲ੍ਹ ਕੇ ਹੋਰ ਵਿਸਥਾਰ ਵਿੱਚ ਇਸ ਭ੍ਰਿਸ਼ਟਾਚਾਰ ਬਾਰੇ ਜਾਣਕਾਰੀ ਲੈ ਸਕਦੇ ਹੋ। ਸੋ ਮਨਮੋਹਣ ਢਿੱਲੋਂ ਲਿਖਦੇ ਨੇ ਕਿ ਕੁਝ ਦਿਨ ਪਹਿਲਾਂ ਮੇਰਾ ਇੱਕ ਦੋਸਤ ਮੈਨੂੰ ਮਿਲਣ ਆਇਆ ਤਾਂ ਮੈਨੂੰ ਇਹ ਖੁਸ਼ਖਬਰੀ ਦਿੱਤੀ ਕਿ ਉਹਨੇ PhD ਕਰ ਲਈ ਹੈ ਅਤੇ ਉਸ ਨੂੰ ਡਿਗਰੀ ਵੀ ਮਿਲ ਗਈ ਹੈ। ਮੈਂ ਉਹਨੂੰ ਵਧਾਈ ਦਿੱਤੀ ਅਤੇ ਆਖਿਆ ਕਿ ਚੰਗੀ ਗੱਲ ਹੈ ਕਿ ਡਾਕਟਰੇਟ ਕਰਨ ਦੀ ਤੇਰੀ ਇੱਛਾ ਪੂਰੀ ਹੋ ਗਈ। ਮੈਨੂੰ ਉਹਨੇ PhD ਦੇ ਵਿਸ਼ੇ ਤੇ ਜਿਸ ਯੂਨੀਵਰਸਿਟੀ ਤੋਂ ਕੀਤੀ ਸੀ, ਉਹਦੇ ਬਾਰੇ ਵੀ ਦੱਸਿਆ। ਮੈਂ ਕਦੇ ਉਸ ਯੂਨੀਵਰਸਿਟੀ ਦਾ ਨਾਂ ਹੀ ਨਹੀਂ ਸੀ ਸੁਣਿਆ। ਕੁਝ ਦੇਰ ਬਾਅਦ ਉਹ ਹੱਸਦਿਆਂ ਦੱਸਣ ਲੱਗਾ ਕਿ ਉਹਨੇ ਆਪ ਤਾਂ ਕੁਝ ਵੀ ਨਹੀਂ ਕੀਤਾ, ਬਸ ਪੈਸੇ ਹੀ ਦਿੱਤੇ ਨੇ, ਡਿਗਰੀ ਘਰ ਪਹੁੰਚ ਗਈ ਹੈ। ਉਸਨੇ ਇਹ ਵੀ ਦੱਸਿਆ ਕਿ ਯੂਨੀਵਰਸਿਟੀ ਪਾਸੋਂ ਥੀਸਿਸ ਦੀ ਕਾਪੀ ਵੀ ਮੰਗਵਾਈ ਹੈ ਤੇ ਯੂਨੀਵਰਸਿਟੀ ਨੇ ਕਾਪੀ ਦੇਣ ਲਈ ਵੱਖਰੇ ਪੈਸੇ ਮੰਗੇ ਨੇ। ਪੈਸੇ ਦੇਣ ਮਗਰੋਂ ਉਹ ਥੀਸਿਸ ਵੀ ਭੇਜ ਦੇਣਗੇ। ਉਹ ਬਹੁਤ ਖੁਸ਼ ਸੀ ਕਿ ਹੁਣ ਉਹ ਆਪਣੇ ਨਾਂ ਦੇ ਮੋਹਰੇ ਡਾਕਟਰ ਲਿਖ ਸਕਦਾ ਹੈ। ਦੋਸਤ ਵਜੋਂ ਬਿਨਾਂ ਕੋਈ ਤਰੱਦਦ, ਕੋਈ ਮਿਹਨਤ ਕੀਤਿਆਂ PhD ਦੀ ਡਿਗਰੀ ਮਿਲਣ ਦੀ ਆਖੀ ਗੱਲ ਤੋਂ ਮੈਨੂੰ ਕੁਝ ਅਰਸਾ ਪਹਿਲਾਂ ਲੁਧਿਆਣੇ ਦੇ ਇੱਕ ਲੇਖਕ ਵੱਲੋਂ, ਇੱਥੇ ਮੇਰੇ ਖਿਆਲ ਇਹ ਬੁੱਧ ਸਿੰਘ ਨੀਲੋਂ ਹੋਰਾਂ ਦਾ ਹੀ ਜ਼ਿਕਰ ਕਰ ਰਹੇ ਨੇ, ਕਿ ਲੁਧਿਆਣੇ ਦੇ ਇੱਕ ਲੇਖਕ ਵੱਲੋਂ ਥੀਸਿਸਾਂ ਦੀ ਨਕਲ ਬਾਰੇ ਕਈ ਖੁਲਾਸੇ ਕੀਤੇ ਗਏ ਸਨ। ਉਸ ਲੇਖਕ ਨੇ ਲਾਇਬ੍ਰੇਰੀਆਂ ਵਿੱਚ ਪਏ PhD ਦੇ ਥੀਸਿਸਾਂ ਦੀ ਘੋਖ ਕਰਕੇ ਕਈ ਲੇਖ ਲਿਖੇ ਸਨ ਅਤੇ ਇਹ ਖੁਲਾਸਾ ਵੀ ਕੀਤਾ ਸੀ ਕਿ ਬਹੁਤ ਸਾਰੇ ਥੀਸਿਸ ਇਹੋ ਜਿਹੇ ਹਨ ਜਿਹੜੇ ਪਹਿਲਾਂ ਹੀ PhD ਜਿਨ੍ਹਾਂ ਦੇ ਉੱਤੇ ਹੋ ਚੁੱਕੀ ਹੈ ਤੇ ਉਹਨਾਂ ਦੇ ਥੀਸਿਸਾਂ ਵਿੱਚੋਂ ਹੀ ਜ਼ਿਆਦਾ ਸਮੱਗਰੀ ਲੈ ਕੇ ਆਪਣੇ ਥੀਸਿਸਾਂ ਵਿੱਚ ਹੂਬਹੂ ਸ਼ਾਮਲ ਕਰ ਲਏ ਗਏ ਹਨ ਅਤੇ PhD ਦੀਆਂ ਡਿਗਰੀਆਂ ਵੀ ਲੈ ਲਈਆਂ ਗਈਆਂ ਹਨ। ਇਸ ਮੁੱਦੇ ਤੇ ਸੋਸ਼ਲ ਮੀਡੀਆ ਵਿੱਚ ਵੀ ਕਾਫੀ ਚਰਚਾ ਹੋਈ ਸੀ। Punjab ਦੀ ਇੱਕ ਯੂਨੀਵਰਸਿਟੀ ਵਿੱਚ ਮੈਂ 37 ਸਾਲ ਨੌਕਰੀ ਕੀਤੀ ਸੀ ਤੇ ਇਸ ਦੌਰਾਨ ਯੂਨੀਵਰਸਿਟੀ ਵਿਦਵਾਨਾਂ ਦੇ ਮਾਹਰਾਂ ਵੱਲੋਂ ਰੱਦ ਕੀਤੇ ਗਏ PhD thesis ਦਾ ਨਾਂ ਬਦਲ ਕੇ ਦੁਬਾਰਾ ਕੇਸ ਭੇਜ ਕੇ ਮਾਹਰਾਂ ਤੱਕ ਪਹੁੰਚ ਕਰਕੇ ਯੂਨੀਵਰਸਿਟੀਆਂ ਵੱਲੋਂ ਛਪਦੇ ਖੁਦ ਵੇਖੇ ਹਨ। ਹਿੰਦੀ ਵਿੱਚੋਂ ਪੰਜਾਬੀ ਵਿੱਚ ਅਨੁਵਾਦ ਕਰਕੇ ਕਿਸੇ ਹੋਰ ਸੂਬੇ ਦੇ ਲੇਖਕਾਂ ਦੀਆਂ ਛਪੀਆਂ ਕਿਤਾਬਾਂ ਆਪਣੇ ਨਾਂ ਤੇ ਯੂਨੀਵਰਸਿਟੀ ਪਾਸੋਂ ਛਪਾਉਂਦੇ ਲੋਕ ਵੀ ਵੇਖੇ ਹਨ। ਗੱਲ ਇੱਥੇ ਨਹੀਂ ਮੁੱਕੀ। PhD ਕਰਵਾਉਣ ਲਈ ਨਿਗਰਾਨ ਬਣੇ ਅਧਿਆਪਕਾਂ ਵੱਲੋਂ ਵੀ ਥੀਸਿਸਾਂ ਵਿੱਚ ਨਕਲ ਕਰਾਉਣ ਦੇ ਕੇਸ ਵੀ ਸਾਹਮਣੇ ਆਏ ਹਨ। ਇੱਕ ਅਖਬਾਰ ਵਿੱਚ ਇਹ ਖਬਰ ਵੀ ਛਪੀ ਸੀ ਕਿ PhD ਦੇ ਛਪੇ ਥੀਸਿਸ ਵਿੱਚ ਪਹਿਲਾਂ ਹੋ ਚੁੱਕੀ PhD ਦੇ ਥੀਸਿਸ ਵਿੱਚੋਂ ਪੂਰੇ 35 ਸਫ਼ੇ ਲੈ ਕੇ ਆਪਣੇ ਥੀਸਿਸ ਵਿੱਚ ਸ਼ਾਮਲ ਕੀਤੇ ਗਏ ਸਨ। ਇਸ ਥੀਸਿਸ ਨੂੰ ਬਾਅਦ ਵਿੱਚ ਯੂਨੀਵਰਸਿਟੀ ਵੱਲੋਂ ਹੀ ਆਪਣੀ ਪ੍ਰਕਾਸ਼ਨਾ ਬਣਾ ਦਿੱਤਾ ਗਿਆ ਸੀ। ਯੂਨੀਵਰਸਿਟੀ ਦੇ ਹੀ ਇੱਕ ਮੁਲਾਜ਼ਮ ਨੇ ਯੂਨੀਵਰਸਿਟੀ ਤੋਂ ਹੀ PhD ਕੀਤੀ ਸੀ। ਉਸ ਨੇ ਨਿਗਰਾਨ ਦੀ ਦਿੱਤੀ ਸਲਾਹ ਤੇ ਕਿਸੇ ਹੋਰ ਥੀਸਿਸ ਵਿੱਚੋਂ ਨਕਲ ਮਾਰ ਕੇ ਕਿੰਨੇ ਹੀ ਸਫ਼ੇ ਆਪਣੇ ਥੀਸਿਸ ਵਿੱਚ ਸ਼ਾਮਲ ਕਰ ਲਏ ਸਨ। ਜਿਸ ਦੇ ਥੀਸਿਸ ਦੇ ਸਫ਼ੇ ਉਸ ਵਿੱਚ ਸ਼ਾਮਲ ਕੀਤੇ ਸਨ, ਉਸ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕੋਲ PhD ਕਰਨ ਵਾਲੇ ਤੇ ਕਰਾਉਣ ਵਾਲੇ ਨਿਗਰਾਨ ਦੀ ਸ਼ਿਕਾਇਤ ਵੀ ਕੀਤੀ ਸੀ।
ਇਸ ਸ਼ਿਕਾਇਤ ਤੋਂ ਬਾਅਦ ਹੋਈ ਜਾਂਚ ਵਿੱਚ ਇਹ ਸਾਬਤ ਹੋ ਗਿਆ ਸੀ ਕਿ 100 ਸਫ਼ਿਆਂ ਦੀ ਹੂਬਹੂ ਨਕਲ ਮਾਰੀ ਗਈ ਸੀ। ਯੂਨੀਵਰਸਿਟੀ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਸੀ ਤੇ ਉਹਦੀ ਡਿਗਰੀ ਵੀ ਵਾਪਸ ਲੈ ਲਈ ਸੀ ਅਤੇ ਉਹਦਾ ਬਣਦਾ ਫੰਡ ਵੀ ਨਹੀਂ ਸੀ ਦਿੱਤਾ, ਜਦੋਂ ਕਿ ਸਰਕਾਰ ਦੇ ਬਣਾਏ ਕਾਨੂੰਨ ਅਨੁਸਾਰ ਅਜਿਹੇ ਕਿਸੇ ਵੀ ਕੇਸ ਵਿੱਚ ਤਿੰਨ ਸਜ਼ਾਵਾਂ ਨਹੀਂ ਸਨ ਦਿੱਤੀਆਂ ਜਾ ਸਕਦੀਆਂ, ਇੱਕ ਹੀ ਸਜ਼ਾ ਦਿੱਤੀ ਜਾ ਸਕਦੀ ਹੈ। ਪਰ ਵਿਡੰਬਨਾ ਇਹ ਰਹੀ ਸੀ ਕਿ ਨਿਗਰਾਨ ਖਿਲਾਫ ਕੋਈ ਵੀ ਕਾਰਵਾਈ ਨਹੀਂ ਸੀ ਕੀਤੀ ਗਈ। ਇੱਕ ਵਿਭਾਗ ਦੇ ਮੁਖੀ ਨੇ ਆਪਣੀ ਥੀਸਿਸ ਛਾਪਣ ਲਈ ਯੂਨੀਵਰਸਿਟੀ ਨੂੰ ਬੇਨਤੀ ਕੀਤੀ ਸੀ। ਸੰਬੰਧਿਤ ਵਿਭਾਗ ਵੱਲੋਂ ਵਾਈਸ ਚਾਂਸਲਰ ਨੂੰ 6 ਮਾਹਰਾਂ ਦਾ ਪੈਨਲ ਭੇਜਿਆ ਗਿਆ ਸੀ, ਜਿਸ ਵਿੱਚੋਂ ਵਾਈਸ ਚਾਂਸਲਰ ਨੇ ਤਿੰਨ ਮਾਹਰਾਂ ਨੂੰ ਨਿਯੁਕਤ ਕੀਤਾ ਸੀ, ਜਿਨ੍ਹਾਂ ਨੇ ਯੂਨੀਵਰਸਿਟੀ ਨੂੰ ਥੀਸਿਸ ਪੜ੍ਹਨ ਤੋਂ ਬਾਅਦ ਆਪਣੀ ਰਾਏ ਦੇਣੀ ਸੀ ਤੇ ਦੋ ਮਾਹਰਾਂ ਦੀ ਸਹਿਮਤੀ ਹੋਣ ਤੇ ਉਹ ਥੀਸਿਸ ਯੂਨੀਵਰਸਿਟੀ ਵੱਲੋਂ ਛਾਪਿਆ ਜਾਣਾ ਸੀ। ਪਰ ਤਿੰਨੇ ਮਾਹਰਾਂ ਨੇ ਹੀ ਥੀਸਿਸ ਨੂੰ ਰੱਦ ਕਰ ਦਿੱਤਾ ਸੀ ਕਿ ਉਹ ਛਾਪਣ ਯੋਗ ਹੈ ਹੀ ਨਹੀਂ। ਉਦੋਂ ਮੌਜੂਦਾ ਵਾਈਸ ਚਾਂਸਲਰ ਦਾ ਸੇਵਾ ਕਾਲ ਮੁੱਕਣ ਹੀ ਵਾਲਾ ਸੀ। ਜਦੋਂ ਉਹ ਵਾਈਸ ਚਾਂਸਲਰ ਸੇਵਾ ਮੁਕਤ ਹੋ ਗਏ ਅਤੇ ਨਵੇਂ ਵਾਈਸ ਚਾਂਸਲਰ ਸਾਹਿਬ ਆ ਗਏ, ਤਾਂ ਉਹਨਾਂ ਨੂੰ ਥੀਸਿਸ ਦਾ ਟਾਈਟਲ ਬਦਲ ਕੇ ਦੁਬਾਰਾ ਕੇਸ ਭੇਜ ਦਿੱਤਾ ਗਿਆ। ਉਦੋਂ ਪੈਨਲ ਵਿੱਚ ਵਾਕਫ ਮਾਹਰਾਂ ਦਾ ਨਾਂ ਬਦਲ ਕੇ ਉਸ ਵਿਅਕਤੀ ਦੇ ਖਾਸ ਬੰਦਿਆਂ ਨੂੰ ਮਾਹਰ ਵਜੋਂ ਨਿਯੁਕਤ ਕੀਤਾ ਗਿਆ ਜਾਂ ਕਰਵਾਇਆ ਗਿਆ। ਇਸ ਵਾਰ ਤਿੰਨਾਂ ਹੀ ਮਾਹਰਾਂ ਨੇ ਥੀਸਿਸ ਛਾਪਣ ਦੀ ਰਾਏ ਦੇ ਦਿੱਤੀ ਸੀ। ਇਸ ਤਰ੍ਹਾਂ ਥੀਸਿਸ ਯੂਨੀਵਰਸਿਟੀ ਦੀ ਪ੍ਰਕਾਸ਼ਨਾ ਬਣ ਗਿਆ ਸੀ। ਇੱਕ ਵਿਦਵਾਨ ਦਾ ਇਹ ਵੀ ਕਹਿਣਾ ਹੈ ਕਿ ਥੀਸਿਸ ਕੇਵਲ ਵਿਭਾਗ ਦੀ ਲਾਇਬ੍ਰੇਰੀ ਹੀ ਰਹਿ ਜਾਂਦੇ ਨੇ, ਜਦੋਂ ਤੱਕ ਇਹ ਖੋਜ ਥੀਸਿਸ ਵਿਦਿਆਰਥੀਆਂ, ਆਮ ਪਾਠਕਾਂ ਤੱਕ ਇਹ ਪੁੱਜਣੇ ਚਾਹੀਦੇ ਹਨ। ਇਹ ਸੀ ਜੀ ਮਨਮੋਹਨ ਢਿੱਲੋਂ ਹੋਰਾਂ ਦਾ ਲਿਖਿਆ ਹੋਇਆ ਇੱਕ ਮਿਡਲ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਯੂਨੀਵਰਸਿਟੀਆਂ ਵਿੱਚ ਡਿਗਰੀਆਂ ਜਿਹੜੀਆਂ ਨੇ ਉਹ ਭ੍ਰਿਸ਼ਟਾਚਾਰ ਰਾਹੀਂ ਪ੍ਰਾਪਤ ਕੀਤੀਆਂ ਜਾਂਦੀਆਂ ਨੇ। ਇਹਦੇ ਤੇ ਅੱਜ ਕੱਲ੍ਹ ਬਹੁਤ ਚਰਚਾ ਹੈ ਤੇ ਬਹੁਤ ਸਾਰੇ ਲੋਕ ਅਜੇ ਵੀ ਇਸ ਕੰਮ ਵਿੱਚ ਡਟੇ ਹੋਏ ਨੇ ਤੇ ਲਗਾਤਾਰ ਡਿਗਰੀਆਂ ਵੰਡਣ ਦਾ ਕੰਮ ਚੱਲ ਰਿਹਾ। ਇਹ ਹੁਣ ਭਾਰਤ ਤੱਕ ਹੀ ਸੀਮਿਤ ਨਹੀਂ ਰਿਹਾ, ਇੱਥੇ ਵਿਦੇਸ਼ਾਂ ਵਿੱਚ ਵੀ ਇਸ ਤਰ੍ਹਾਂ ਦੀਆਂ ਡਿਗਰੀਆਂ ਮਿਲ ਰਹੀਆਂ ਨੇ। ਪਹਿਲਾਂ ਤਾਂ ਦੱਸਦੇ ਹੁੰਦੇ ਸੀ ਕਿ 20-30 ਹਜ਼ਾਰ ਡਾਲਰ ਦੀ ਡਿਗਰੀ ਮਿਲਦੀ ਹੈ, ਪਰ ਹੁਣ ਤਾਂ ਲੋਕੀ ਕਹਿਣ ਲੱਗੇ ਕਿ 800 ਤੋਂ ਲੈ ਕੇ 1000 ਡਾਲਰ ਤੱਕ ਵੀ ਇਹਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਤੇ ਹੈਰਾਨਗੀ ਦੀ ਗੱਲ ਇਹ ਆ ਕਿ ਡਿਗਰੀਆਂ ਵੰਡਣ ਲਈ ਕੋਈ ਯੂਨੀਵਰਸਿਟੀ ਦੇ ਵੀਸੀ ਕੋਲ ਨਹੀਂ ਜਾਣਾ ਪੈਂਦਾ ਲੈਣ ਵਾਸਤੇ, ਕੋਈ ਤੁਹਾਨੂੰ ਵਿਸ਼ੇਸ਼ ਅਡੰਬਰ ਨਹੀਂ ਕਰਨਾ ਪੈਂਦਾ। ਆਮ ਕਿਤਾਬ ਰਿਲੀਜ਼ ਕਰਨ ਵਾਂਗੂ ਕਿਸੇ ਵੀ ਪ੍ਰੋਗਰਾਮ ਵਿੱਚ ਤੁਹਾਨੂੰ ਡਿਗਰੀ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ। ਤੇ ਉਹ ਡਿਗਰੀ ਕਿਹੋ ਜਿਹੀ ਹੋਊਗੀ, ਉਹਦੇ ਬਾਰੇ ਬਹੁਤਾ ਕਹਿਣਾ ਹੋਰ ਵਾਜਬ ਨਹੀਂ ਹੈ। ਤੁਸੀਂ ਸਾਰੇ ਹੀ ਇਸ ਗੱਲ ਨੂੰ ਭਲੀ ਭਾਂਤ ਸਮਝਦੇ ਹੋ। ਸੋ ਮਨਮੋਹਨ ਸਿੰਘ ਢਿੱਲੋਂ ਹੋਰਾਂ ਦਾ ਲੇਖ ਵੀ ਇਸੇ ਲੜੀ ਵਿੱਚ ਸੀਗਾ ਤੇ ਬਾਕੀ ਦੋ ਲਿੰਕ ਵੀ ਅਸੀਂ ਹੇਠਾਂ ਦੇ ਰਹੇ ਹਾਂ। ਤੁਸੀਂ ਪੂਰੇ ਦੇ ਪੂਰਾ ਇਸ ਢਾਂਚੇ ਨੂੰ ਸਮਝ ਸਕੋਗੇ ਜੇ ਤੁਸੀਂ ਇਹ ਸਾਰੇ ਆਰਟੀਕਲ ਜਿਹੜੇ ਆ ਉਹ ਸੁਣ ਲਓਗੇ, ਪੜ੍ਹ ਲਓਗੇ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।